ਬਾਦਲ ਦੇ ਜਿਹੜੇ ਕਾਰਨਾਮੇ ਹੈ, ਤੁਸੀਂ ਤਨਖਾਹੀਏ ਦੇ ਬਾਰੇ ਪੁੱਛਿਆ ਸੀ, ਇਹਦਾ ਆਪ ਦਾ ਨਿੱਜੀ ਸੀਏ ਸਤਿੰਦਰਪਾਲ ਸਿੰਘ ਕੋਹਲੀ, ਉਹਨੂੰ ਡੇਢ ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ ਤਿੰਨ ਸੌ ਅਠਾਈ ਸਰੂਪਾਂ ਦਾ ਕੇਸ ਉੱਠਿਆ, ਇਹਦੇ ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ ਦਸ ਕਰੋੜ ਸੱਤ ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ, ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ ਸੀਏ ਔਰਬਿਟ ਕੰਪਨੀ ਪੀਟੀਸੀ ਦਾ ਕਰਦਾ ਹੈ। ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ, ਇਹ ਦੱਸਣ ਕਿੱਥੇ ਹੈ। ਤੇ ਜੇ ਨਹੀਂ ਇਹਨਾਂ ਨੂੰ ਪਤਾ, ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ, ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।